ਲੈ ਪੋਚੇ ਪੋਚੇ ਰਹਿ ਗਏ, ਇੱਕ ਰਹਿ ਗਏ ਕੱਪੜੇ ਤਾਰਨ ਤੋਂ। ਵੀਰਾ ਤਾਂ ਆਉਣ ਵਾਲਾ ਹੋਣਾ, ਫਟਾਫਟ ਕੰਮ ਨਿਬੇੜ ਦੇਵਾਂ ਉਹਦੇ ਆਉਂਦੇ ਨੂੰ, ਫਿਰ ਬੈਠ ਕੇ ਦੋ ਘੜੀ ਗੱਲਾਂ ਮਾਰ ਲਾਂਗੇ। ਮੈਂ ਕੱਪੜੇ ਵੀ ਤਾਰ ਲਵਾਂ ਹੁਣ, ਸੁੱਕ ਗਏ ਹੋਣੇ ਸਾਰੇ। ਲੈ, ਸਾਰੇ ਕੰਮ ਨਿਬੜ ਗਏ ਅੱਜ ਤਾਂ ਮੇਰੇ।
ਕੀ ਗੱਲ ਹੋ ਗਈ? ਬੜੀ ਭੱਜੀ ਫਿਰਦੀ ਆਂ, ਕੋਈ ਤਿੱਤ ਤਿਉਹਾਰ ਅੱਜ ਤਿਆਰ ਬਿਆਰ ਹੋਈ ਫਿਰਦੀ ਆਂ।
ਤੇ ਤੇ ਤਿਉਹਾਰ ਤਾਂ ਸਾਰੇ ਨਿਬੜ ਗਏ, ਅੱਜ ਮੇਰੇ ਭਾਈ ਨੇ ਆਉਣਾ।
ਹੂੰ।
ਤੇ ਭਾਈਆਂ ਦੇ ਆਉਣ ਦਾ ਚਾਅ ਤਿਉਹਾਰ ਨਾਲ ਵੀ ਕਿਤੇ ਬੜਾ ਹੁੰਦਾ।
ਅੱਛਾ, ਫਿਰ ਤਾਂ ਕੰਮ ਫਿਰ ਤਾਂ ਕੰਮ ਨਿਬੜਨਾ ਹੀ ਤਾਂ।
ਹਾਂਜੀ।
ਪਰ ਇੱਕ ਗੱਲ ਹੋਰ ਦੇਖਿਆ ਤੈਨੇ?
ਹਾਂਜੀ।
ਕਈ ਭਾਈ ਆਪਣੀਆਂ ਭੈਣਾਂ ਕੋਲ ਜਾ ਕੇ ਵੀ ਨਹੀਂ ਖੜਦੇ ਹੈ, ਪਤਾ ਨਹੀਂ ਕੀ ਗੱਲ ਆ।
ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰ ਭਾਈ ਤੇ ਭਰਜਾਈ 'ਚ ਕਸੂਰ ਹੋਵੇ, ਕਈ ਭੈਣਾਂ ਵੀ ਐਵੇਂ ਦੀਆਂ ਹੁੰਦੀਆਂ ਨੇ, ਉਹ ਸ਼ਾਇਦ ਭਾਈ ਭਰਜਾਈ ਨਾਲ ਵਰਤਣੇ ਨਹੀਂ ਚਾਹੁੰਦੀਆਂ, ਆਪੇ ਫਿਰ ਉਹਨਾਂ ਦਾ ਮੂੰਹ ਮੁੜ ਜਾਂਦਾ।
ਗੱਲ ਤਾਂ ਯਾਰ ਤੇਰੀ ਵੀ ਸਹੀ ਆ।
ਗੱਲ ਤਾਂ ਮੇਰੀ ਸਹੀ ਆ, ਹੁਣ ਮੈਨੂੰ ਕੰਮ ਕਰਨ ਦਓਗੇ? ਇਹਨਾਂ ਨੇ ਮੇਰੇ ਭਾਈ ਨੇ ਆ ਜਾਣਾ, ਤੁਸੀਂ ਜਾਓ ਕੁਛ ਖਾਣ ਪੀਣ ਨੂੰ ਲੈ ਆਓ।
ਭਾਈਆਂ ਦੇ ਆਂਦਾ ਚੌਏ ਦੇ ਕਿੰਨਾ ਚੜਿਆ ਪਿਆ।